18 ਅਪ੍ਰੈਲ ਬਠਿੰਡਾ ਸਬਜ਼ੀ ਮੰਡੀ ਦਾ rate ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਜਿਹੜਾ ਬੈਂਗਣ ਗੋਲ ਹੈ ਤੇ ਲੰਬਾ, ਇਹ ਹੈ ਜੀ 10 ਰੁਪਏ ਪ੍ਰਤੀ ਕਿਲੋ ਬੈਂਗਣ, ਜਿਹਨੂੰ ਬਤੌਂ ਕਹਿ ਦਿੰਦੇ ਹਾਂ ਜੀ ਆਪਾਂ, ਤੇ ਇਹ ਹੈ 10 ਰੁਪਏ ਪ੍ਰਤੀ ਕਿਲੋ। ਭਿੰਡੀ ਦਾ ਕੋਈ ਵੀ rate ਫਿਕਸ ਨਹੀਂ ਹੈ ਕੱਦੂ ਦੀ ਤਰ੍ਹਾਂ। ਭਿੰਡੀ ਹੈ ਜੀ 20 ਰੁਪਏ ਵੀ ਮਿਲ ਰਹੀ ਹੈ ਤੇ 35 ਰੁਪਏ ਤੱਕ ਵੀ ਭਿੰਡੀ ਮੰਡੀ ਦੇ ਵਿੱਚ ਵਿਕਦੀ ਹੋਈ ਦਿਖਾਈ ਦੇ ਰਹੀ ਹੈ। ਕੱਦੂ ਵੀ 15 ਤੋਂ ਲੈ ਕੇ 25 ਰੁਪਏ ਤੱਕ ਵਿਕਦਾ ਹੋਇਆ ਦਿਖਾਈ ਦੇ ਰਿਹਾ। ਲੌਕੀ ਹੋਵੇ ਚਾਹੇ ਕੱਦੂ ਹੈ, ਕੋਈ ਵੀ rate ਫਿਕਸ ਨਹੀਂ ਹੈ ਜੀ ਇਹਦਾ। ਤੇ ਜਿਹੜੀ ਗੋਭੀ ਹੈ, ਗੋਭੀ ਥੋੜ੍ਹੀ ਜਿਹੀ ਅੱਗੇ ਨਾਲੋਂ rate ਵੱਧ ਚੁੱਕਿਆ, 10 ਰੁਪਏ ਪ੍ਰਤੀ ਕਿਲੋ ਹੋ ਗਈ ਜੀ, 5 ਸੀ 6, 10 ਰੁਪਏ ਪ੍ਰਤੀ ਕਿਲੋ। ਮਿਰਚ ਜਿਹੜੀ ਕੌੜੀ ਹੈ ਕੜੱਤਣ ਦੇ ਵਿੱਚ, ਇਹ ਹੈਗੀ ਹੈ ਜੀ 35 ਰੁਪਏ ਪ੍ਰਤੀ ਕਿਲੋ ਤੱਕ। ਤੇ ਜਿਹੜੀ ਘੱਟ ਕੌੜੀ ਹੈ, ਮੋਟੀ ਹੈ, ਉਹ ਹੈ ਜੀ 18 ਤੋਂ ਲੈ ਕੇ 25 ਰੁਪਏ ਪ੍ਰਤੀ ਕਿਲੋ। ਤੇ ਅਦਰਕ ਦੀ ਗੱਲ ਕਰੀਏ, ਅਦਰਕ ਹੈ ਜੀ 50 ਰੁਪਏ ਪ੍ਰਤੀ ਕਿਲੋ। ਅਰਬੀ ਹੈ ਜੀ 50 ਤੋਂ ਲੈ ਕੇ 60 ਰੁਪਏ ਪ੍ਰਤੀ ਕਿਲੋ। ਤੇ ਟਮਾਟਰ 12 ਤੋਂ ਲੈ ਕੇ 14 ਰੁਪਏ ਪ੍ਰਤੀ ਕਿਲੋ, ਅਲੱਗ-ਅਲੱਗ rate ਹੈ ਜੀ। ਤੇ ਜਿਹੜਾ ਪਿਆਜ਼ ਨਾਸਕ ਦਾ ਹੈ, ਲਾਲ ਪਿਆਜ਼, ਇਹ ਹੈ ਜੀ 20 ਤੋਂ ਲੈ ਕੇ 22 ਰੁਪਏ ਪ੍ਰਤੀ ਕਿਲੋ। ਤੇ ਗਾਜਰ 10 ਰੁਪਏ।